A V R solar solution ਵਾਲੇ ਹੈਗੇ ਆ, ਇਹਨਾਂ ਦਾ ਬਠਿੰਡੇ ਹੀ ਫੌਜੀ ਚੌਂਕ 'ਚ ਇਹਨਾਂ ਦਾ ਬਾਈ ਹੋਰਾਂ ਦਾ ਦਫ਼ਤਰ ਹੈਗਾ। ਤੇ ਇਹਨਾਂ ਦਾ ਸਿਸਟਮ ਇਹ ਹੈ ਵੀ ਜਿਹੜੇ ਸੋਲਰ ਪਲੇਟਾਂ ਤੇ ਤੁਸੀਂ ਘਰ ਦਾ ਲੋਡ ਵੀ ਚਲਾ ਸਕਦੇ ਹੋ ਤੇ ਅ, ਜੋ ਜੋ ਵੀ ਇਹ ਕੰਮ ਆ ਨਾ ਤੁਸੀਂ ਸੋਲਰ ਪਲੇਟ ਤੇ ਕਰ ਸਕਦੇ ਹੋ। ਤੇ ਬਾਈ ਤੋਂ ਲੈਣੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਹਾਂਜੀ, ਵਧੀਆ। ਬਾਈ ਜੀ, ਤੁਸੀਂ ਜਰੂਰ ਦੱਸੋ ਆਹ ਪਲੇਟਾਂ ਬਾਰੇ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਜਿਹੜੇ ਆਪਣੇ ਕਿਸਾਨ ਭਰਾ ਵਾ, ਜਿਨ੍ਹਾਂ ਦੇ ਸਭ ਤੋਂ ਪਹਿਲਾਂ ਸੋਲਰ ਵਾਲੀਆਂ ਮੋਟਰਾਂ ਲੱਗੀਆਂ ਹੋਈਆਂ, ਕਿਉਂਕਿ ਸੋਲਰ ਮੋਟਰਾਂ ਸੀਜ਼ਨੇਬਲ ਹੀ ਚੱਲਦੀਆਂ, ਪਰ ਜਦੋਂ ਸੀਜ਼ਨੇਬਲ ਬੰਦ ਹੋ ਜਾਂਦੀਆਂ ਤਾਂ ਉਹ ਮੋਟਰਾਂ ਦਾ ਜਿਹੜਾ ਕਰੰਟ ਆ ਉਹ ਵਿਅਰਥ ਜਾਂਦਾ ਹੈ।
ਤੇ
ਤਾਂ ਇਸ ਕਰਕੇ ਅਸੀਂ ਇੱਕ ਡਾਇਰੈਕਟ ਸੋਲਰ ਇਨਵਰਟਰ ਲੈ ਕੇ ਆਏ ਆ, ਜਿਹੜਾ ਦਿਨ ਦੇ ਵਿੱਚ ਸਿੱਧਾ ਸੋਲਰ ਪੈਨਲਾਂ ਤੋਂ ਕਰੰਟ ਦੇਊਗਾ ਆਪਾਂ ਨੂੰ।
ਓਕੇ, ਇਹ ਇਨਵਰਟਰ ਆ?
ਇਹ ਇਨਵਰਟਰ ਹੈ।
ਓਕੇ।
ਇਹਦੇ ਆਪਣਾ ਘਰ ਦਾ ਟੋਟਲ ਡਾਇਰੈਕਟਲੀ ਲੋਡ ਚੱਲ ਜਾਊਗਾ।
ਠੀਕ ਆ।
ਇਹ ਪੰਜ ਕਿਲੋਵਾਟ ਚ ਵੀ ਆਉਂਦਾ, ਸਾਢੇ ਸੱਤ ਚ ਵੀ ਆਉਂਦਾ ਤੇ ਦਸ ਐਚ ਵੀ ਆਉਂਦਾ।
ਓਕੇ।
ਤਾਂ ਜੇ ਪੰਜ ਕਿਲੋਵਾਟ ਦੇ ਵਿੱਚ ਆਪਾਂ ਲਾ ਕੇ ਚੱਲੀਏ, ਅੱਠ ਪੈਨਲ ਨੂੰ ਸਪੋਰਟ ਕਰਦਾ, ਨੌਂ ਨੂੰ ਕਰਦਾ, ਤਾਂ ਆਪਣੀਆਂ ਮੋਟਰਾਂ ਤੋਂ ਡਾਇਰੈਕਟ ਆਪਾਂ ਨੂੰ ਸੋਲਰ ਕਰੰਟ ਮਿਲ ਜੂਗਾ, ਜਿਹਦੇ ਵਿੱਚ ਆਪਾਂ ਡਾਇਰੈਕਟ ਘਰ ਦਾ ਲਾਈਟ, ਫੈਨ ਹੋ ਗਏ ਔਰ ਏਸੀ ਜਿਹੜੇ ਆਪਾਂ ਚਲਾ ਸਕਦੇ ਹਾਂ। ਦਿਨ ਦਿਨ 'ਚ ਵਰਕ ਕਰੂਗਾ ਆਪਣਾ,
ਨਹੀਂ, ਨਾਰਮਲ ਜਿਵੇਂ ਇੱਕ ਘਰ ਦਾ ਲੋਡ ਹੋ ਗਿਆ, ਉਹ ਅ- ਆਰਾਮ ਨਾਲ ਕਿੰਨੀਆਂ ਕਿੰਨੀਆਂ ਪਲੇਟਾਂ ਚੱਕ ਸਕਦੇ?
ਆਰਾਮ ਨਾਲ ਕਰ ਲਊਗਾ। ਅੱਠ ਪਲੇਟਾਂ, ਅੱਠ ਪੈਨਲ ਨਾਲ ਲਾ ਕੇ ਅੱਠ ਪੈਨਲ ਦੇ ਵਿੱਚ ਪੰਜ ਸੌ ਅੱਸੀ ਵਾਟ ਵੀ ਲਾ ਸਕਦੇ ਆ, ਪੰਜ ਸੌ ਨੱਬੇ ਵੀ, ਔਰ ਜੇ ਕਿਸੇ ਭੈਣ ਭਰਾ ਦੇ ਪੰਜ ਸੌ ਪੈਂਤੀ, ਪੰਜ ਸੌ ਚਾਲੀ ਲੱਗੇ, ਉਹ ਵੀ ਚੱਲ ਜਾਣਗੇ।
ਅੱਠ ਪਲੇਟਾਂ।
ਮਤਲਬ ਦਿਨੇ ਆਪਣੇ ਜਿੰਨੇ ਵੀ ਪਿੰਡਾਂ ਵਾਲੇ ਏਰੀਆ ਉਹਨਾਂ ਵਿੱਚ ਆਪਾਂ ਨੂੰ ਪ੍ਰੋਬਲਮ ਨਹੀਂ ਆਊਗੀ ਲਾਈਟ ਦਾ ਕੱਟ ਲੱਗ ਗਿਆ। ਦਿਨੇ ਪੰਜਾਬੀ ਵਿੱਚ ਆਪਦੀ ਬਿਜਲੀ ਖੁਦ ਬਣਾ ਲਓ ਤੇ ਆਪ ਵਰਤ ਲਓ।
ਓਕੇ।
ਦਿਨ ਵਿੱਚ ਆਪਾਂ ਨੂੰ ਕੋਈ ਇਹਦਾ ਲਾਸ ਨਹੀਂ ਹੋਊਗਾ, ਬੈਨੀਫਿਟ ਹੀ ਬੈਨੀਫਿਟ ਮਿਲੂਗਾ ਆਪਾਂ ਨੂੰ।
ਨਹੀਂ, ਇਹਨੇ ਜਿਵੇਂ ਲਾਈਟ ਦਿਨੇ ਬਣਾ ਲਈ, ਸਟੋਰ ਕਰ ਲੈਂਦਾ?
ਸਟੋਰ ਨਹੀਂ ਕਰਦਾ ਇਹ, ਦਿਨੇ ਆਪਾਂ ਨੂੰ ਡਾਇਰੈਕਟ ਦੇਊਗਾ ਹੀ ਦੇਊਗਾ।
ਓਕੇ, ਠੀਕ ਆ।
ਬਸ ਆਪਾਂ ਇਹਨੂੰ ਨਾਲ ਦੀ ਨਾਲ ਵਰਤੋਂ ਚ ਲਈ ਜਾਣਾ।
ਓਕੇ, ਨਾਲ ਦੀ ਨਾਲ ਵਰਤੋਂ ਚ ਲੈ।
ਵੀ ਜਿੰਨਾ ਚਿਰ ਸੂਰਜ ਰਹੂਗਾ ਓਨਾ ਚਿਰ ਇਹ ਆਪਾਂ ਨੂੰ ਲਾਈਟ ਬਣਾ ਕੇ ਦੇਊਗਾ। ਜੇ ਕਿਸੇ ਵੀਰ ਭਰਾ ਨੇ ਇਹ ਤੋਂ ਬਾਅਦ ਇਹਨੂੰ ਸਟੋਰ ਵਾਲਾ ਵੀ ਲੈਣਾ, ਤਾਂ ਇਹਦੇ ਵਿੱਚ ਟੈਕਨੋਲੋਜੀ ਆਉਂਦੀ ਹੈ ਹਾਈਬ੍ਰਿਡ ਜਿਹੜਾ।
ਓਕੇ, ਉਹ ਵੀ ਤੁਹਾਡੇ ਕੋਲ ਹੈ?
ਹਾਂ, ਉਹ ਵੀ ਆਪਣੇ ਕੋਲ ਹੈਗਾ। ਹਾਈਬ੍ਰਿਡ ਦੇ ਵਿੱਚ ਇਹ ਹੁੰਦਾ ਵੀ ਲਾਈਟ ਵੀ ਬਣੂਗੀ, ਮਹਿਕਮੇ ਨੂੰ ਵੀ ਜਾਊਗੀ, ਪਲੱਸ ਬੈਟਰੀਆਂ ਵਿੱਚ ਸਟੋਰੇਜ ਵੀ ਹੋਊਗੀ। ਜੇ ਰਾਤ ਨੂੰ ਆਪਾਂ ਨੂੰ ਲੋਡ ਪੈਂਦੀਆਂ ਤਾਂ ਉਹ ਬੈਟਰੀਆਂ ਆਪਾਂ ਨੂੰ ਵਾਪਸ ਬੈਕਅਪ ਦੇ ਦਿੰਦੀਆਂ।
ਓਕੇ,
ਬਾਕੀ ਸੈਕੰਡਲੀ ਸਭ ਤੋਂ ਮੇਨ ਇੰਪੋਰਟੈਂਟ ਹੈ ਜੀ, ਅੱਜ ਦਾ ਟਾਈਮ ਔਨ ਗ੍ਰਿਡ the time ਹੈ, ਤਾਂ ਸਰਕਾਰ ਤਰਫੋਂ ਔਨ ਗ੍ਰਿਡ ਤੇ ਬਹੁਤ ਵੱਡੀਆਂ ਫੈਸਿਲਿਟੀਆਂ ਹੈ।
ਬਿਲਕੁਲ।
ਜੇ ਕਿਸੇ ਵੀਰ ਭੈਣ ਭਰਾ ਨੇ ਤਿੰਨ ਕਿਲੋਵਾਟ, ਪੰਜ ਕਿਲੋਵਾਟ ਜਾਂ ਛੇ ਕਿਲੋਵਾਟ ਦਾ ਸੋਲਰ ਲਵਾਉਣਾ ਹੈ, ਇੱਕ ਤਾਂ ਉਹਨੂੰ ਬੈਂਕ ਤੋਂ ਲੋਨ ਦੀ ਫੈਸਿਲਿਟੀ ਹੈ ਸਭ ਤੋਂ ਵੱਡੀ।
ਓਕੇ।
ਛੇ ਪਰਸੈਂਟ ਰੇਟ ਆਫ ਇੰਟਰਸਟ ਤੇ ਇੱਕ ਲੱਖ ਨੜਿਨਵੇਂ ਹਜ਼ਾਰ ਬੈਂਕ ਤੋਂ ਲੋਨ ਮਿਲ ਜੂਗਾ, ਪਲੱਸ ਅਠੱਤਰ ਹਜ਼ਾਰ ਰੁਪਇਆ ਸੈਂਟਰ ਗਵਰਨਮੈਂਟ ਤੋਂ ਪੀਐਮ ਕੁਸੁਮ ਯੋਜਨਾ ਵਿੱਚ ਉਹਨੂੰ ਸਬਸਿਡੀ ਮਿਲ ਜੂਗੀ, ਤਾਂ ਕਿ ਉਹ ਬੰਦਾ ਲਾ ਕੇ ਆਪਦਾ ਪੂਰਾ ਲਾਭ ਲੈ ਸਕਦਾ।
ਓਕੇ, ਠੀਕ ਆ। ਠੀਕ ਆ। ਆਪਾਂ ਜਿਵੇਂ ਹੁਣ ਸਿੱਧੀ ਜਿਹੀ ਗੱਲ ਕਰਦੇ ਹਾਂ ਵੀ ਇੱਕ ਘਰ ਦਾ ਜਿਵੇਂ ਨਾਰਮਲ ਲੋਡ ਆ, ਇੱਕ ਅੱਧਾ ਏਸੀ ਲਾ ਲਓ, ਦੋ ਦੋ ਪੱਖੇ ਲਾ ਲਓ, ਫਰਿੱਜ ਲਾ ਲਓ, ਹਨਾ, ਉਹ ਲੋਡ ਚਲਾਉਣਾ ਬੰਦੇ ਨੇ, ਕਿੰਨਾ ਕੁ ਖਰਚਾ ਆ ਜਾਊਗਾ, ਕਿੰਨੇ ਪੈਨਲ ਲੱਗਣਗੇ?
ਜੇ ਤਾਂ ਬਾਈ ਜੀ ਉਹਨੇ ਮੰਨ ਲਓ ਲੋਡ ਚਲਾਉਣਾ, ਔਨ ਗ੍ਰਿਡ ਵਿੱਚ ਰੱਖਣਾ, ਤਾਂ ਮੋਟਾ ਮੋਟਾ ਮੈਂ ਦੱਸਦਾ, ਕਿਉਂਕਿ ਰੇਟ ਉੱਪਰ ਨੀਚੇ ਥੋੜ੍ਹੇ ਜਿਹੇ ਹੋ ਜਾਂਦੇ ਆ, ਹਨਾ, ਵੀ ਤੁਸੀਂ ਇੱਕ ਲੱਖ ਨੱਬੇ ਹਜ਼ਾਰ ਤੋਂ ਲੈ ਕੇ ਦੋ ਲੱਖ ਤੱਕ ਵਧੀਆ ਕੁਆਲਿਟੀ ਟੌਪ ਬ੍ਰਾਂਡ ਲੱਗ ਜੂਗਾ ਔਨ ਗ੍ਰਿਡ ਤਿੰਨ ਕਿਲੋਵਾਟ।
ਓਕੇ, ਉਹ ਤਾਂ ਕੋਈ ਨਾ। ਓਕੇ, ਔਨ ਗ੍ਰਿਡ, ਠੀਕ ਆ।
ਜੇ ਕਿਸੇ ਭੈਣ ਭਰਾ ਨੇ ਵੀ ਡਾਇਰੈਕਟ ਹੀ ਚਲਾਉਣਾ ਤਿੰਨ ਕਿਲੋਵਾਟ, ਚਾਰ ਕਿਲੋਵਾਟ, ਤਾਂ ਉਹ ਸਵਾ ਕੁ ਲੱਖ ਰੁਪਏ 'ਚ ਲੱਗ ਜੂਗਾ।
ਯਾਨੀ ਕਿ ਦਿਨ ਦਿਨ ਬਿਜਲੀ ਵਾਲਾ।
ਹਾਂ, ਵੀ ਉਹ ਬਣਾਈ ਜਾਊਗਾ ਤੇ ਵਰਤੀ ਜਾਊਗਾ।
ਵਰਤੀ ਜਾਊਗਾ, ਵੀ ਰਾਤ ਨੂੰ ਉਹਨੂੰ ਕੋਈ ਬੈਕਅਪ ਨਹੀਂ ਜਾਂ ਬਿਜਲੀ ਬੋਰਡ ਤੋਂ ਕੋਈ ਨਹੀਂ, ਇਹ ਇੱਕ ਆਪਦੇ ਵਾਸਤੇ ਪਰਸਨਲੀ ਆਪਦਾ ਯੂਜੇਜ ਹੋ ਜਾਊ।
ਠੀਕ ਆ। ਓਕੇ, ਤੇ ਇਹਦੇ ਬਾਈ ਜੀ ਕੋਈ ਗਾਰੰਟੀ ਵਾਰੰਟੀ?
ਗਾਰੰਟੀ ਵਾਰੰਟੀ ਇਹ ਜੀ, ਜਿਹੜੇ ਔਨ ਗ੍ਰਿਡ ਦੇ ਇੰਸਟਰੂਮੈਂਟ ਹੈ ਉਹਦੀ ਕੰਪਨੀ ਵਾਈਜ਼ ਹੈ, ਕਿਸੇ ਦੀ ਪੈਨਲ ਦੀ ਤੀਹ ਸਾਲ ਹੈ, ਕਿਸੇ ਦੀ ਪੱਚੀ ਸਾਲ ਹੈ, ਕਿਸੇ ਦੀ ਇਨਵਰਟਰ ਦੀ ਦਸ ਸਾਲ ਹੈ, ਕਿਸੇ ਦੀ ਸੱਤ ਸਾਲ ਹੈ। ਬਟ ਜਿਹੜਾ ਇਹ ਡਾਇਰੈਕਟ ਸੋਲਰ ਐਮਪੀਪੀਟੀ, ਇਹਦੀ ਵੀ ਅਸੀਂ ਗਾਰੰਟੀ ਵਾਰੰਟੀ ਪ੍ਰੋਵਾਈਡ ਕਰਾਉਣੀ ਹੈ, ਦੋ ਸਾਲ ਦੀ ਗਾਰੰਟੀ ਕਰਵਾ ਦਿੰਦੇ ਹਾਂ। ਬਾਕੀ ਸਾਰੀਆਂ ਚੀਜ਼ਾਂ ਰਿਪੇਅਰੇਬਲ ਹੈ ਜੇ ਸਰਵਿਸ ਵਗੈਰਾ ਗੁੱਡ ਹੈ ਜੀ।
ਸਰਵਿਸ ਸਰਵਿਸ ਵਗੈਰਾ ਗੁੱਡ ਆ ਬਾਈ?
ਤੁਸੀਂ ਕਿਤੇ ਵੀ ਸਾਡੇ ਟੋਲ ਫ੍ਰੀ ਨੰਬਰ ਤੇ ਜਾਂ ਸਾਡੇ ਫੌਜੀ ਚੌਂਕ ਵਾਲੇ ਆਫਿਸ ਤੇ ਆਓਗੇ, ਤੁਹਾਨੂੰ ਸਾਡੀ ਸਰਵਿਸ ਪ੍ਰੋਵਾਈਡ ਹੋ ਜਾਊਗੀ।
ਇੱਕ ਵਾਰੀ ਤੁਹਾਡਾ ਨੰਬਰ ਤੇ ਐਡਰੈਸ ਦੱਸ ਦਿਓ ਬਾਈ।
ਹਾਂਜੀ, ਵੈਸੇ ਤਾਂ ਆਪਣਾ ਮੇਨ ਲੋਕੇਸ਼ਨ ਹੈ ਜੀ ਫੌਜੀ ਚੌਂਕ ਹੈ, ਜਿਹੜੀ ਆਪਣੇ ਚਾਏਵਾਲ ਦੇ ਉੱਪਰ ਆਪਣਾ ਦਫ਼ਤਰ ਹੈ A V R solar solution.
ਬਠਿੰਡਾ।
ਔਰ ਜਿਹੜੀ ਆਪਣੀ ਵਰਕਸ਼ਾਪ ਐਂਡ ਫੈਕਟਰੀ ਆ, ਉਹ ਹੈਗੀ ਹੈ ਵੀ ਪੀ ਓ ਸਰਦਾਰਗੜ੍ਹ, ਆਪਣੀ ਵੀ ਪੀ ਓ ਸਰਦਾਰਗੜ੍ਹ, ਹਾਂਜੀ।
ਓਕੇ, ਸਰਦਾਰਗੜ੍ਹ, ਠੀਕ ਆ।
ਠੀਕ ਹੈ ਜੀ। ਔਰ ਜਿਹੜਾ ਆਪਣਾ ਨੰਬਰ ਹੈਗਾ ਜੀ ਅਠਾਨਵੇਂ ਅੱਠ ਸੌ ਸਤਾਸੀ ਅਠਤਾਲੀ ਤਿੰਨ ਸੌ ਵੀਹ। A V R solar solution and star solar ਆਪਣੀਆਂ ਦੋ ਫਰਮਾਂ ਚੱਲਦੀਆਂ, ਥਰਡ ਸਾਡੀ ਕੋਈ ਬ੍ਰਾਂਚ ਨਹੀਂ ਹੈਗੀ।
ਓਕੇ, ਆ ਹੁਣ ਪਤਾ ਹੀ ਹੈ ਜੀ, ਆਉਣ ਵਾਲਾ ਟਾਈਮ ਤਾਂ ਸਾਰਾ ਆਉਣ ਵਾਲਾ ਕੀ ਟਾਈਮ ਚੱਲ ਰਹੀ ਸੋਲਰ ਸਿਸਟਮ ਦਾ ਲਿਆ। ਤੇ ਜਿਹੜੇ ਜਿਹੜੇ ਬਾਈ ਨੂੰ ਗੱਲ ਵਧੀਆ ਲੱਗੀ, ਕੰਟੈਕਟ ਕਰ ਲਿਓ, ਨੰਬਰ ਤੁਹਾਨੂੰ ਦੱਸਤਾ। ਮਿਹਰਬਾਨੀ।